ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੈਰੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਟੌਪ ਦੀ ਤੁਹਾਨੂੰ ਝੋਟੀ ਦਿਖਾ ਦੇਣੀ ਨਗੀਨਾ। ਜੇ ਚੰਗੀ ਝੋਟੀ ਭਾਲਦੇ ਆ ਨਾ ਦੋਸਤੋ, ਹਰਿਆਣੇ 'ਚ ਜਾਣ ਦੀ ਲੋੜ ਨਹੀਂ ਤੁਹਾਨੂੰ, ਵੈਰੋਕੇ ਪਿੰਡ ਦੇ ਵਿੱਚੋਂ ਹੀ ਵਿਖਾ ਦੇਣੀ ਆ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਨੂੰ ਰਿਕਵੈਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 9592626951, ਇਹ ਤੇ ਕਨੈਕਟ ਕਰ ਸਕਦੇ ਆ। ਚੰਗੇ ਕੱਦ ਕਾਠ ਵਾਲੀ ਤੇ ਦੋਸਤੋ ਬੱਚੇ ਵੀ ਇਹ, ਯਾਨੀ ਕਿ ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ ਦੋਸਤੋ। ਦੇਖ ਸਕਦੇ ਆ, ਚੰਗੇ ਦੁੱਧ ਵਾਲੀ ਆ ਦੋਸਤੋ, ਨਗੀਨਾ ਹੀ ਆ। ਆਪਣੇ ਚੈਨਲ ਤੇ ਬਹੁਤ ਚੰਗੀ ਝੋਟੀ ਤੁਹਾਨੂੰ ਅੱਜ ਵਿਖਾ ਦੇਣੀ ਆ ਤੇ ਘਰੇਲੂ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ। ਇੰਨੇ ਕ ਪਸ਼ੂ ਬਾਈ ਦੇ ਦੇਖ ਸਕਦੇ ਆ ਦੁੱਧ ਤੇ ਲਾਏ ਵੇ ਆ।
ਉਹਦੀ ਮਾਂ ਵੀ ਦਿਖਾ ਦੇ। ਮਾਂ ਦਾ 20 ਕਿਲੋ ਦੁੱਧ ਚੋਇਆ ਵੀ ਇਹਨੇ।
ਆਹ ਦੋਸਤੋ ਮਾਂ ਇਹਦੀ, ਇਹਦਾ ਦੁੱਧ ਵੀ ਬਾਈ ਨੂੰ ਪੁੱਛ ਲਾਂਗੇ ਕਿੰਨਾ ਦਿੱਤਾ ਗਾ। ਬਾਕੀ ਇਹਦਾ ਜਿਹੜਾ ਬੱਚਾ ਆਇਆ ਪਿਛਲੇ ਸੂਏ ਦਾ ਬਾਈ ਕੋਲੇ, ਉਹ ਵੀ ਤੁਹਾਨੂੰ ਵੀਡੀਓ 'ਚ ਹੀ ਵਿਖਾ ਦਾਂਗੇ। ਆ ਜਾਓ ਇੱਥੇ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ। ਚਰਨਜੀਤ ਸਿੰਘ ਔਲਖ, ਪਿੰਡ ਵੈਰੋਕੇ।
ਠੀਕ ਆ, ਹਾਂਜੀ। ਘਰ ਤਾਂ ਆਪਣਾ ਸਮਾਲਸਰ ਵਾਲੇ ਰਾਹ ਤੇ ਹੀ ਰਹਿ ਜਾਂਦਾ ਹਨਾ?
ਹਾਂ, ਸਮਾਲਸਰ ਵਾਲੇ ਰਾਹ ਤੋਂ।
ਠੀਕ ਆ। ਜਿਹੜੀ ਆਪਾਂ ਆਹ ਝੋਟੀ ਅੱਜ ਵੇਚਣੀ ਆ, ਇਹਨੇ ਸੂਆ ਕਿੰਨਵਾਂ ਸੂਣਾ?
ਦੂਜੇ ਸੂਏ ਸੂਣਾ ਇਹਨੇ।
ਦੂਜੇ ਸੂਏ। ਹੁਣ ਇਹਦੇ ਦਿਨ ਕਿੰਨੇ ਰਹਿੰਦੇ ਪੂਰੇ ਹੋਣ 'ਚ?
ਦਿਨ ਇਹਦੇ 8 9 ਦਿਨ ਰਹਿੰਦੇ ਆ।
9 ਦਿਨ ਪੂਰੇ ਹੋਣ 'ਚ ਪਏ। ਕੁਛ ਦਿਨ ਉੱਤੇ ਵੀ ਲੈ ਜਾਂਦੀ ਕਿ ਨਹੀਂ?
ਅੱਗੇ ਪਹਿਲੇ ਸੂਏ 10 ਦਿਨ ਉੱਤੇ ਲੈ ਗਈ ਸੀ।
10 ਦਿਨ। ਤੇ ਪਿਛਲੇ ਸੂਏ 'ਚ ਕਿੰਨਾ ਦੁੱਧ ਦੇ ਗਈ ਸੀ?
ਇਹਨੇ 13 14 ਕਿਲੋ ਦਿੱਤਾ।
13-14 ਕਿਲੋ। ਐਰਕੀ ਤੁਹਾਡੀ ਆਸ ਉਮੀਦ ਕਿੰਨੇ ਤਾਈਂ ਆ ਵੀ ਪਾ ਦੂ?
ਐਰਕੀ 18 ਤੱਕ ਹੈਗੀ ਆ ਉਮੀਦ।
ਇਹਨਾਂ ਜੇ ਕੋਈ ਆਪਣੇ ਨਾਲ ਸੌਦਾ ਕਰਦਾ ਸਾਈ ਕਰ ਲਊ ਤੇ ਆਪਾਂ ਇੰਨਾ ਦੁੱਧ ਚਵਾ ਦਾਂਗੇ, ਚਵਾ ਕੇ ਵੀ ਦੇ ਦਾਂਗੇ ਹਨਾ।
ਹਾਂ, ਚਵਾ ਕੇ ਵੀ ਦੇ ਦਿਆਂਗੇ। ਹਾਂ,
ਤੇ ਇਹਦਾ ਬੱਚਾ ਪਿਛਲੇ ਸੂਏ 'ਚ ਆਇਆ ਆਪਣੇ ਕੋਲੇ ਹਨਾ?
ਬੱਚਾ ਨਹੀਂ ਇਹਦਾ, ਉਹ ਲੈ ਦੇ ਤਾ ਕਿਸੇ ਨੂੰ।
ਦੇ ਤੇ ਸੀ।
ਹਾਂ, ਕੱਟੀ ਸੀ।
ਠੀਕ ਆ, ਕੱਟੀ ਸੀਗੀ ਬਾਈ ਆ।
ਰਿਸ਼ਤੇਦਾਰ ਲੈ ਗਏ ਸੀ।
ਠੀਕ ਆ। ਹੁਣ ਇਹਦੇ ਗਾਂਹ ਜਿਹੜਾ ਟੀਕਾ ਭਰਾਇਆ ਚੰਗਾ ਹੀ ਭਰਾਇਆ ਕਾ?
ਹਾਂ, ਲక్ష్ਮੀ ਡੇਅਰੀ ਦਾ ਭਰਾਇਆ 1000 ਵਾਲਾ।
ਠੀਕ ਆ, ਲక్ష్ਮੀ ਡੇਅਰੀ ਵਾਲਿਆਂ ਦਾ।
ਹਾਂ,
ਤੋਰ ਕੇ ਦਿਖਾ। ਤੇ ਬਣ ਕੇ ਕਿੰਨਾ ਟਾਈਮ ਦੁੱਧ ਦੇ ਜਾਂਦੀ ਆ ਇਹ?
ਇਹ ਤਾਂ ਆਪ ਹੀ ਖੱਟਣੀ ਪੈਂਦੀ 2 ਮਹੀਨੇ ਗਾਈਆਂ ਨੂੰ, ਐਵੇਂ ਹੀ ਉਹਦੀ ਮਾਂ ਕਰਦੇ ਆ।
ਠੀਕ ਆ। ਇਹ ਇਹਦੀ ਮਾਂ ਹੇਠਾਂ ਕਿੰਨਾ ਦੁੱਧ ਸੀਗਾ?
ਉਹ ਤਾਂ 22 ਕਿਲੋ ਚੋਇਆ।
ਉਹਦਾ 22 ਕਿਲੋ ਚੋਇਆ ਵਾ। ਸਾਹਮਣੇ ਦੋਸਤੋ ਇਹਦੀ ਮਾਂ ਦੇਖ ਸਕਦੇ ਆ, ਦੇਖ ਸਕਦੇ ਹੋ ਦੋਸਤੋ ਪੂਛ 'ਚ।
ਆਹ ਉਹਦੀ ਕੱਟੀ ਆ,
ਠੀਕ ਆ। ਇਹ ਦੋਸਤੋ ਇਸੇ ਝੋਟੀ ਦੀ ਭੈਣ ਆ, ਯਾਨੀ ਕਿ ਉਸੇ ਮੱਝ ਦੀ ਕੱਟੀ ਆ ਇਹ।
ਅਜੇ 7 ਮਹੀਨਿਆਂ ਦੀ ਆ।
7 ਮਹੀਨੇ ਹੋਰ ਆ ਬਾਈਆਂ ਦਾ। ਬਾਂਤਰ ਬੂੰਤਰ ਇਹਦੀ ਵੀ ਕਰਮ ਵਾਲੀ ਦੀ ਦੇਖ ਲਓ। ਇਹ ਪਰ ਦੋਸਤੋ ਸੇਲ ਨਹੀਂ ਗੀ, ਸ਼ੌਂਕ ਨਾਲ ਤੁਹਾਨੂੰ ਵੀਡੀਓ 'ਚ ਕੱਟੀ ਵਿਖਾ ਦੀ ਆ, ਇਹ ਵੇਚਣੀ ਨਹੀਂ ਬਾਈ ਨੇ। ਦੇਖ ਸਕਦੇ ਆ ਹਵਾਨਾ ਕਰਮ ਵਾਲੀ ਬਹੁਤ ਸੋਹਣਾ ਬਣਾਈ ਆਉਂਦੀ ਆ। ਚਾਰੇ ਥਣ ਗੈਪ 'ਚ ਨਿਖੜਵੇਂ ਹਵਾਨੇ ਦੇ ਉੱਤੇ ਨਾੜਾਂ ਦੇਖ ਸਕਦੇ ਆ। ਬਾਕੀ ਤੁਰਦੀ ਦੇਖ ਸਕਦੇ ਆ ਦੋਸਤੋ, ਭਲਵਾਨਾਂ ਵਾਂਗੂ ਤੁਰਦੀ ਆ, ਦੇਖ ਸਕਦੇ ਆ।
ਬਹੁਤ ਚੰਗੀ ਝੋਟੀ ਦੋਸਤੋ, ਚੰਗੇ ਕੱਦ ਕਾਠ ਵਾਲੀ, ਪਿੱਠ ਪੁੜੇ ਵਾਲੀ ਝੋਟੀ, ਪੂਰੇ ਚੌੜੇ ਪਿੱਠ ਪੁੜੇ ਦੀ ਝੋਟੀ ਦਿਖਾਤੀ ਆ। ਬਾਕੀ ਬਰੀਕ ਝੋਟੀ ਦੇਖ ਸਕਦੇ ਕਿੰਨੀ ਆ, ਪਤਲੇ ਪਿੰਡੇ ਦੀ, ਕਾਗਜ਼ ਵਰਗਾ ਪਿੰਡਾ ਦੋਸਤੋ। ਮੋੜ ਲਿਆਓ ਜੀ। ਬਹੁਤ ਸੋਹਣਾ ਹਵਾਨਾ ਬਣਾਊਗੀ ਕਰਮ ਵਾਲੀ, ਜਿਹੜਾ ਥਣ ਦੇਖ ਸਕਦੇ ਦੋਸਤੋ। ਟੌਪ ਦੀ ਦੋਸਤੋ ਝੋਟੀ ਤੁਹਾਨੂੰ ਦਿਖਾਤੀ ਆ। ਹਰਿਆਣੇ 'ਚ ਜਾਣ ਦੀ ਲੋੜ ਨਹੀਂ, ਜੇ ਚੰਗੀ ਝੋਟੀ ਲੈਣੀ ਆ ਬਾਈ ਨਾਲ ਕਨੈਕਟ ਕਰ ਲਿਓ। ਤੇ ਦੁੱਧ ਵੀ ਬਾਈਆਂ ਦਾ ਆਪਾਂ 18 ਕਿਲੋ ਦੁੱਧ ਚਵਾ ਕੇ ਵੀ ਦੇ ਦਾਂਗੇ ਆਪਾਂ, ਦੇਖ ਸਕਦੇ ਆ। ਮੁੱਲ ਇਹਦਾ ਜੀ?
ਮੁੱਲ 180 ਆ।
1,80,000, ਵਿੱਚੋਂ ਮਾਣ ਤਾਨ ਹੋ ਜਾਊਗਾ ਜੀ?
ਮਾਣ ਤਾਨ ਹੋ ਜੂਗਾ।
ਠੀਕ ਆ, 1,80,000 ਦੋਸਤੋ ਮੁੱਲ ਆ। ਬਾਈ ਨੂੰ ਚੰਗੀ ਕੀਮਤ ਇੱਥੇ ਵਪਾਰੀ ਵੀ ਲਾ ਰਹੇ ਆ ਦੋਸਤੋ, ਇਹਦੀ ਚੰਗੀ ਕੀਮਤ, ਬਹੁਤ ਚੰਗੀ ਕੀਮਤ ਲੱਗ ਰਹੀ ਆ ਝੋਟੀ ਦੀ, ਦੇਖ ਸਕਦੇ ਆ ਦੋਸਤੋ। ਪੂਰੀ ਟੌਪ ਦੀ ਝੋਟੀ ਦਿਖਾਈ ਆ। ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਫੋਨ ਨੰਬਰ ਆਪਣਾ ਜੀ?
94656।
94656।
045।
045 ਜੀ।
06।
06, 94656।
045।
045।
06।
06। ਇਹ ਦੋਸਤੋ ਬਾਈ ਦੇ ਨੰਬਰ ਤੇ ਕਨੈਕਟ ਕਰ ਲਿਓ।
ਪਿੰਡ ਵੈਰੋਕੇ।
ਪਿੰਡ ਵੈਰ ਠੀਕ ਆ ਜੀ।
ਬਾਘਾ ਪੁਰਾਣਾ। ਜ਼ਿਲ੍ਹਾ ਮੋਗਾ।
ਅੱਜ ਦੀ ਵੀਡੀਓ 'ਚ ਦੋਸਤੋ ਆਹ ਝੋਟੀ ਦਿਖਾਈ ਆ ਤੁਹਾਨੂੰ, ਬਹੁਤ ਚੰਗੀ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।